ਹੁਣੇ ਹੀ ਮੈਨੂੰ ਖਬਰ ਮਿਲੀ ਹੈ, ਮੈਂ ਚੰਡੀਗੜ੍ਹ ਜਾ ਰਿਹਾ ਸੀਗਾ ਤੇ ਮੈਨੂੰ ਹੁਣੇ ਹੀ ਖਬਰ ਕਿਸੇ ਦੋਸਤ ਨੇ ਦਿੱਤੀ ਹੈ ਕਿ ਰਾਜਵੀਰ ਜਵੰਦਾ ਜੀ ਸਾਡੇ ਪੰਜਾਬੀ ਦੇ ਬਹੁਤ ਪਿਆਰੇ ਗਾਇਕ ਸੀਗੇ, ਉਹਨਾਂ ਦੀ ਅੱਜ ਮੌਤ ਹੋ ਗਈ। ਹਸਪਤਾਲ ਵਾਲਿਆਂ ਨੇ ਉਹਨਾਂ ਨੂੰ ਡਿਕਲੇਅਰ ਕਰਤਾ। ਮੇਰੇ ਮਨ ਨੂੰ ਬੜਾ ਦੁੱਖ ਲੱਗਾ, ਮਨ ਉਦਾਸ ਹੋ ਗਿਆ ਕਿ ਸਾਡਾ ਇੰਨਾ ਵਧੀਆ ਇੱਕ ਪੰਜਾਬੀ ਦਾ ਹੋਣਹਾਰ ਨੌਜਵਾਨ ਗਾਇਕ ਅੱਜ ਸਾਨੂੰ ਛੱਡ ਕੇ ਚਲਾ ਗਿਆ। ਉਹਦੀ ਮਾਂ ਨੂੰ ਉਸ ਦਿਨ ਮੈਂ ਹਸਪਤਾਲ ਮਿਲਿਆ ਸੀਗਾ, ਉਹਦੇ ਪਰਿਵਾਰ ਨੂੰ ਮਿਲਿਆ ਸੀਗਾ। ਮਾਂ ਦਾ ਇੱਕੋ ਇੱਕ ਜਵਾਨ ਪੁੱਤ ਜਿਹੜਾ ਚਲਾ ਗਿਆ। ਔਰ ਉਹਦੀ ਪਤਨੀ ਦੇ ਨਾਲ ਮੈਂ ਦੁੱਖ ਸਾਂਝਾ ਕਰਦਾ, ਉਹਦੇ ਬੱਚੇ ਛੋਟੇ ਛੋਟੇ, ਉਹਨਾਂ ਨਾਲ ਦੁੱਖ ਸਾਂਝਾ ਕਰਦਾ। ਤਾਂ ਰਾਜਵੀਰ ਜਵੰਦਾ ਇੱਕ ਉਹ ਗਾਇਕ ਸੀਗਾ ਜਿਹੜਾ ਪੰਜਾਬ, ਪੰਜਾਬੀਅਤ ਤੇ ਪੰਜਾਬੀ ਬੋਲੀ ਤੇ ਸਹੀ ਤਰਜਮਾਨੀ ਕਰਦਾ ਸੀਗਾ। ਉਦੋਂ ਇਦਾਂ ਦੇ ਗੀਤ ਗਾਉਂਦਾ ਸੀ ਕਿ ਜਿਹੜੇ ਅਸੀਂ ਪਰਿਵਾਰ ਦੇ ਵਿੱਚ ਬਹਿ ਕੇ ਸੁਣ ਸਕਦੇ ਸੀਗੇ। ਪਰ ਅੱਜ ਸਾਡੇ ਕੋਲ ਇੱਕ ਪਰਿਵਾਰਕ ਗੀਤਾਂ ਦਾ ਨੌਜਵਾਨ ਗਾਇਕ ਜਿਹੜਾ ਉਹ ਚਲਾ ਗਿਆ। ਬਹੁਤ ਵੱਡਾ ਘਾਟਾ ਪਿਆ ਸਾਨੂੰ, ਪੰਜਾਬ ਨੂੰ ਘਾਟਾ ਪੈ ਗਿਆ। ਇੱਕ ਸਹੀ ਸੁਰੀਲੀ ਆਵਾਜ਼ ਜਿਹੜੀ ਉਹ ਸਾਡੇ ਕੋਲ ਚਲੀ ਗਈ, ਇੱਕ ਉਹ ਪਰਸਨੈਲਿਟੀ ਚਲੀ ਗਈ। ਉਹ ਬੇਹੱਦ ਸੋਹਣਾ ਨੌਜਵਾਨ ਸੀਗਾ ਜਿਹਦੇ ਚੋਂ ਪੰਜਾਬ ਡੁੱਲ੍ਹ ਡੁੱਲ੍ਹ ਕੇ ਪੈਂਦਾ ਸੀਗਾ, ਪੰਜਾਬੀਅਤ ਡੁੱਲ੍ਹ ਡੁੱਲ੍ਹ ਕੇ ਪੈਂਦੀ ਸੀਗੀ, ਉਹਦੀ ਇੰਨੀ ਪਰਸਨੈਲਿਟੀ ਸੀਗੀ। ਸੋ ਮੈਂ ਉਹਦੇ ਪਰਿਵਾਰ ਦੇ ਨਾਲ, ਉਹਦੇ ਦੋਸਤਾਂ ਦੇ ਨਾਲ, ਸਾਰੇ ਗਾਇਕਾਂ ਦੇ ਨਾਲ ਜਿਹੜੇ ਉਸ ਦਿਨ ਦੇ ਵਿਚਾਰੇ ਲੱਗੇ ਸੀ ਹਸਪਤਾਲ ਦੇ ਵਿੱਚ, ਉਹ ਮੇਰੇ ਸਾਰੇ ਸਭ ਨਾਲ ਦੁੱਖ ਸਾਂਝਾ ਕਰਦਾ ਤੇ ਮੈਂ ਸਮਝਦਾ ਕਿ ਸਾਡੇ ਲਈ ਅੱਜ ਦਾ ਦਿਨ ਜਿਹੜਾ ਮਨਹੂਸ ਸਾਬਤ ਕਿ ਸਾਡਾ ਇੱਕ ਪਿਆਰਾ ਨੌਜਵਾਨ ਗਾਇਕ ਜਿਹੜਾ ਸਾਨੂੰ ਸਦੀਵੀ ਵਿਛੋੜਾ ਦੇ ਗਿਆ। ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਰੱਖੇ, ਉਹਦੀ ਮਾਂ ਨੂੰ, ਉਹਦੀ ਪਤਨੀ ਨੂੰ, ਉਹਦੇ ਬੱਚਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਉਹਨਾਂ ਨੂੰ ਇਹ ਭਾਣਾ ਕਹਿ ਸਕਦੇ ਆਪਾਂ, ਪਰ ਬਹੁਤ ਵੱਡਾ ਭਾਣਾ ਹੈ। ਇਹ ਭਾਣਾ ਮੰਨਣ ਦਾ ਉਹਨਾਂ ਨੂੰ ਬਲ ਬਖਸ਼ੇ, ਇਹੀ ਮੈਂ ਕਹਿਣਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।